ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj PB ਤੀਹ ਚੈਨਲ ਦੇ ਨਾਲ। ਬਸ ਬਈ ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲੀ ਸੰਗਰ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਤਿੰਨ ਕੁ ਸਾਲ ਦਾ ਨੀਲੀ ਰਾਵੀ ਦਾ ਕੱਟਾ ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਦੋਸਤੋ ਲੈਂਦੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਚਮਕੌਰ ਸਿੰਘ ਜੀ।
ਚਮਕੌਰ ਸਿੰਘ। ਚਮਕੌਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਇੱਕ ਸੌ ਬਹੱਤਰ ਛਿਆਸੀ ਡਬਲ ਜ਼ੀਰੋ ਪੰਜ।
ਚੁਰਾਨਵੇਂ ਇੱਕ ਸੌ ਬਹੱਤਰ
ਛਿਆਸੀ ਡਬਲ ਜ਼ੀਰੋ ਪੰਜ।
ਛਿਆਸੀ ਡਬਲ ਜ਼ੀਰੋ ਪੰਜ।
ਹਾਂਜੀ ਹਾਂਜੀ।
ਤੇ ਬਾਈ ਜੀ, ਇਹ ਕੱਟਾ ਆਪਣੇ ਘਰ ਦਾ ਹੀ ਹੈ ਜੀ?
ਹਾਂ ਜੀ, ਮੱਝ ਲਈ ਸੀਗੀ।
ਮੱਝ ਲਈ ਸੀ। ਤੇ ਕਿੰਨਾ ਕੁ ਦੁੱਧ ਸੀ ਬਾਈ ਉਹਦੇ ਥੱਲੇ?
ਸੋਲਾਂ ਕਿਲੋ, ਸਾਢੇ ਸੋਲਾਂ ਕਿਲੋ ਤੋਂ ਸਤਾਰਾਂ ਦੇ ਨੇੜੇ ਸੀਗਾ ਜੀ।
ਸੋਲਾਂ ਸਤਾਰਾਂ ਦੇ ਨੇੜੇ ਦੁੱਧ ਸੀ।
ਹਾਂਜੀ।
ਤੇ ਕਿਹੜੇ ਬੁੱਲ ਦਾ ਬਾਈ ਇਹ?
ਹੈ ਜੀ?
ਕਿਹੜੇ ਬੁੱਲ ਦਾ, ਕਿਹੜੇ ਸੀਮਨ ਦਾ ਇਹ?
ਇਹ ਨੋਵਾ ਦਾ ਜੀ।
ਨੋਵਾ ਦਾ।
ਹਾਂਜੀ।
ਤੇ ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹਦੀ ਤਿੰਨ ਸਾਲ ਹੋ ਗਈ ਜੀ।
ਤਿੰਨ ਸਾਲ। ਤੇ ਇਹਦੀਆਂ ਮਈਆਂ ਮੁਈਆਂ ਰਹੀਆਂ ਵੀਆਂ?
ਹਾਂਜੀ ਹਾਂਜੀ, ਪਿੰਡ 'ਚ ਜਾਂਦਾ ਲੈ ਕੇ ਜਾਂਦਾ ਰਹਿੰਦੀਆਂ ਜੀ।
ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਚੰਗਾ ਕੱਟਾ ਹੈ ਤੇ ਸ਼ਾਨਦਾਰ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਸੋਹਣੇ ਮੂੰਹ ਮੱਥੇ ਦਾ, ਛੋਟੇ ਸਿੰਗ ਦਾ ਤੇ ਮਧਰੀ ਗੋਡੀ ਦਾ ਦੋਸਤੋ। ਦੋਵੇਂ ਅੱਖਾਂ ਚਿੱਟੀਆਂ, ਗੋਲ ਸਿੰਗ ਆ ਤੇ ਮੱਥੇ 'ਚ ਪਟਾ ਤੇ ਚਾਰੇ ਪੈਰ ਚਿੱਟੇ ਆ ਦੋਸਤੋ। ਧੁੰਨੀ ਵੀ ਥੱਲੋਂ ਚਿੱਟੀ ਆ, ਤੁਹਾਨੂੰ ਦਿਖਾਈ ਦਿੰਦੀ ਹੋਣੀ ਆ। ਪੂਛ ਦਾ ਦੁੰਬ ਉੱਪਰ ਤੱਕ ਚਿੱਟਾ ਤੇ ਟੈਸਟੀਕਲ ਤੁਹਾਨੂੰ ਦਿਖਾਉਣੇ ਆ ਦੋਸਤੋ, ਬਹੁਤ ਵਧੀਆ ਟੈਸਟੀਕਲ ਆ। ਚਾਰੇ ਪੈਰ ਆ ਜਿਹੜੇ ਉਹ ਚਿੱਟੇ ਆ, ਟੈਸਟੀਕਲ ਬਹੁਤ ਸਾਫ਼ ਸੁਥਰੇ ਆ। ਦੋਨਾਂ ਪਾਸਿਆਂ ਤੋਂ ਧੁੰਨੀ ਤੇ ਡੱਬ ਤੁਹਾਨੂੰ ਦਿਸਦਾ ਹੋਊਗਾ। ਤੇ ਤੋਰ ਕੇ ਤੁਹਾਨੂੰ ਜਿੰਨਾ ਕੁ ਤੁਰਿਆ ਦਿਖਾ ਦਿੰਨੇ ਆ ਅੰਦਰ ਅੰਦਰ ਦੋਸਤੋ, ਕਿਉਂਕਿ ਥੋੜ੍ਹਾ ਜਿਹਾ ਡਰਦਾ ਮੈਥੋਂ ਇਹ। ਤੇ ਨੱਥ ਬਾਈ ਨੇ ਪਾਈ ਸੀ ਤੇ ਕੱਢਤੀ ਆ ਨੱਥ ਸੀਲ ਸਲੱਗ ਕਰਕੇ।
ਚੋਈ ਆਂਦੀ ਸੀ।
ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸਾਫ ਸੁਥਰੀ ਤੋਰ ਆ ਦੋਸਤੋ, ਮੈਥੋਂ ਥੋੜ੍ਹਾ ਡਰਦਾ ਇਸ ਕਰ। ਲੈ ਆ ਬਾਹਰ, ਲਿਆ ਬਾਈ, ਲੈ ਬਾਹਰ ਲਿਆ, ਬੰਦ ਦਿਓ ਜੀ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ ਜੀ ਲੱਖ ਰੁਪਈਆ ਜੀ।
ਇੱਕ ਲੱਖ।
ਹਾਂਜੀ।
ਮਾਨਤਾਨ ਹੋ ਜੂ ਬਾਈ?
ਹਾਂ, ਹੋ ਜੂ ਮੌਕੇ ਦਾ ਮਾਨਤਾਨ।
ਲਓ ਵੀ ਮਿੱਤਰੋ, ਇੱਕ ਲੱਖ ਰੁਪਈਆ ਮੁੱਲ ਆ। ਬਾਈ ਨੂੰ ਫੋਨ ਕਰ ਲਿਓ, ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।